LOK ACTION TV ਵਿੱਚ ਤੁਹਾਡਾ ਸਵਾਗਤ। gurdaspur ਜ਼ਿਲ੍ਹੇ ਵਿੱਚ ਬਾਸਮਤੀ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਦੇ ਚਿਹਰੇ ਚਿੰਤਾਜਨਕ ਦਿਖਾਈ ਦੇ ਰਹੇ ਹਨ। ਜਿੱਥੇ ਹੜ੍ਹਾਂ ਕਾਰਨ ਲੋਕਾਂ ਦਾ ਆਮ ਜੀਵਨ ਪ੍ਰਭਾਵਿਤ ਹੋਇਆ ਪਿਆ, ਉੱਥੇ ਹੀ ਫਸਲਾਂ ਨੂੰ ਵੀ ਭਾਰੀ ਨੁਕਸਾਨ ਪਹੁੰਚਾਇਆ ਹੈ। ਜੇ ਦੇਖਿਆ ਜਾਵੇ ਤਾਂ gurdaspur ਜ਼ਿਲ੍ਹੇ ਦੇ ਦੀਨਾਨਗਰ ਬਲਾਕ ਵਿੱਚ ਬਾਸਮਤੀ ਦੀ ਸਭ ਤੋਂ ਵੱਧ ਕਾਸ਼ਤ ਹੋਈ ਸੀ, ਪਰ ਇਸ ਵਾਰ ਬਾਸਮਤੀ ਦੀ ਕਾਸ਼ਤ ਕਰਨ ਵਾਲੇ ਜ਼ਮੀਨ ਮਾਲਕਾਂ ਨੂੰ ਵੀ ਵੱਡਾ ਝਟਕਾ ਲੱਗ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਦੋਰਾਂਗਲਾ ਬਲਾਕ ਵਿੱਚ ਬਾਸਮਤੀ ਦੀ ਖੇਤੀ ਬਹੁਤ ਸਾਰੇ ਕਿਸਾਨ ਕਰਦੇ ਹਨ। ਇਸ ਵਾਰ ਬਾਸਮਤੀ ਦੀ ਕਾਸ਼ਤ ਕਰਨ ਵਾਲੇ ਜ਼ਮੀਨ ਮਾਲਕਾਂ ਨੇ ਪ੍ਰਤੀ ਏਕੜ ਲਗਭਗ 35 ਤੋਂ 40 ਹਜ਼ਾਰ ਰੁਪਏ ਖਰਚ ਕੀਤੇ ਸਨ, ਪਰ ਜਿਨ੍ਹਾਂ ਕਿਸਾਨਾਂ ਨੇ ਠੇਕੇ ਤੇ ਜ਼ਮੀਨ ਲੈ ਕੇ ਬਾਸਮਤੀ ਦੀ ਫਸਲ ਬੀਜੀ ਸੀ, ਉਹਨਾਂ ਨੂੰ ਦੋਹਰਾ ਝਟਕਾ ਲੱਗਿਆ ਹੈ। ਇਸ ਮੌਕੇ ਕਿਸਾਨ ਵੀਰਾਂ ਨੇ ਮੰਗ ਕੀਤੀ ਕਿ ਸਰਕਾਰ ਸਾਡੀਆਂ ਖਰਾਬ ਹੋਈਆਂ ਫਸਲਾਂ ਦਾ ਪੂਰਾ ਮੁਆਵਜ਼ਾ ਦੇਵੇ ਤਾਂ ਕਿ ਜੋ ਅਸੀਂ ਆਉਣ ਵਾਲੀ ਅਗਲੀ ਫਸਲ ਬੀਜ ਸਕੀਏ। ਅੱਗੇ ਤੁਸੀਂ ਆਪ ਹੀ ਸੁਣੋ ਕੀ ਕਹਿਣਾ ਕਿਸਾਨ ਵੀਰਾਂ ਦਾ। ਤੁਸੀਂ ਦੇਖ ਰਹੇ LOK ACTION TV ਤੋਂ ਹਰਪਾਲ ਸਿੰਘ ਦਿਓਲ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜੀ ਰੇਸ਼ਮ ਸਿੰਘ ਹੈ, ਪਿੰਡ ਖੋਖਰ ਰਾਜਪੂਤਾਂ, ਜ਼ਿਲ੍ਹਾ gurdaspur। ਇਹ ਦਿੱਕਤ ਇੱਥੇ ਇਹ ਆਈ ਹੈ ਵੀ ਜਿੱਥੇ ਲੈਵਲ 'ਤੇ ਤੁਸੀਂ ਖੜ੍ਹੇ ਹੋ, ਇੱਥੇ 5-5 ਫੁੱਟ ਪਾਣੀ ਚੱਲ ਕੇ ਗਿਆ ਤੇ ਹੁਣ ਝੋਨਾ ਨੰਗਾ ਹੋਇਆ, ਮੁਸ਼ਕ ਮਾਰਨ ਡਿਆ। ਜਿਹੜੀ ਪਰਮਲ ਸੀ ਉਹ ਫੋਕਟ ਹੋ ਗਈ ਆ ਤੇ 11 21 ਤੇ ਪਰਾਲ ਹੋ ਗਈ ਬਿਲਕੁਲ ਜੀ। 5-700 ਏਕੜ ਇੱਥੇ ਫਸਲ ਆ ਇਹਦੀ 11 21 ਦੀ ਸਾਡੇ ਪਿੰਡ ਦੀ। ਬਾਕੀ ਪੂਰਾ ਇਲਾਕਾ ਵੀ ਪੂਰਾ ਹੜ੍ਹ ਪ੍ਰਭਾਵਿਤ ਹੋ ਗਿਆ। ਲਾਗੇ ਨਵੋਦਿਆ ਸਕੂਲ ਆ ਜਿਹੜਾ ਤੁਸੀਂ ਵੇਖਣ ਡਏ ਹੋ, ਇਹ ਵੀ ਮੰਨ ਲਓ ਪੂਰੀ ਮਾਰ ਹੇਠ ਰਿਹਾ ਹੜ੍ਹ ਦੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਟੋਟਲੀ ਨੁਕਸਾਨ ਹੀ ਹੈ ਜੀ, ਟੋਟਲੀ ਡੈਮੇਜ ਆ। ਮੰਨ ਲਓ ਵੀ ਕੋਈ ਇੱਥੇ ਪਰਾਲੀ ਤੋਂ ਇਲਾਵਾ ਕੁਝ ਨਹੀਂ ਇਹ 'ਚ।
ਤੇ ਕਿੰਨਾ ਖਰਚਾ ਪੈਂਦਾ ਕਿੱਲੇ ਦਾ?
ਫਸਲ 'ਚ। ਖਰਚਾ ਜੀ ਇਹ 'ਚ ਆ ਹੀ ਜਾਂਦਾ 30,000 ਕੁ ਰੁਪਇਆ ਤੇ ਇਹ 30 ਵੀ ਨਹੀਂ ਮੁੜਨਾ। ਇਹ ਪਰਾਲੀ ਆ, ਪਰਾਲੀ ਵੀ ਗਲੋਂ ਲਾਹਣੀ ਪੈਣੀ ਆ, ਉਹ ਵੀ ਉਹ 'ਤੇ ਲੇਬਰ ਚੜ੍ਹਨੀ ਆ।
ਤੇ ਉੱਦਾਂ ਫਸਲ ਕਿੰਨੇ ਕੁ ਦੀ ਹੋਈ ਕਿੱਲੇ ਦੀ?
ਫਸਲ ਇਹ ਲੱਖ ਦੇ ਕਰੀਬ ਹੋ ਹੀ ਜਾਂਦੀ ਹੈ ਜੀ 11 21 ਦੀ। ਇਹੋ ਮੇਨ ਫਸਲ ਆ ਸਾਡੀ ਬਾਸਮਤੀ ਦੀ, ਇਲਾਕਾ ਮਸ਼ਹੂਰ ਆ ਬਾਸਮਤੀ ਲਈ ਤੇ ਇਹ ਬਿਲਕੁਲ ਹੀ ਐਤਕੀ ਦੇ ਮੂੰਹ ਦੇ ਮੂੰਹ ਸੁੱਟਤਾ ਜੀ ਇਹਨੇ।
ਜਗਤਾਰ ਸਿੰਘ, ਪਿੰਡ ਖੋਖਰ ਰਾਜਪੂਤਾਂ ਦਾ ਰਹਿਣ ਵਾਲਾ ਜੀ। ਅਸੀਂ ਬਾਸਮਤੀ ਖੇਤੀ ਸਰ ਕਰਦੇ ਹਾਂ ਤੇ ਪਾਣੀ ਆਉਣ ਦੇ ਨਾਲ ਫਸਲ ਤਿਆਰ ਹੋਈ ਦੀ ਸੀ। 400-500 ਕਿੱਲਾ ਜਿਹੜੀ 11 21 ਆ, ਉਹ ਖਤਮ ਹੋ ਗਈ ਸਾਡੀ। ਸਾਨੂੰ ਖਾਣ ਜੋਗੇ ਦਾਣਿਆਂ ਦੀ ਆਸ ਵੀ ਨਹੀਂ ਰਹੀ। ਪਾਣੀ ਇੱਥੇ 4-4 5-5 ਫੁੱਟ ਪਾਣੀ ਇੱਥੇ ਖਲੋਤਾ ਦਾ ਸੀ ਜੀ। ਬਿਲਕੁਲ ਫਸਲ ਤਬਾਹ ਹੋ ਗਈ ਆ। ਲਾਗੇ ਲਾਗੇ ਪਿੰਡਾਂ ਦੀ ਵੀ ਹੋ ਗਈ ਆ, ਸਾਡੀ ਤੇ ਬਹੁਤ ਜ਼ਿਆਦਾ ਹੋ ਗਈ। ਆਪਣਾ 400-500 ਕਿੱਲਾ ਪਿੰਡ ਦਾ ਸੀ, ਉਹ ਸਾਰਾ ਨੁਕਸਾਨ ਹੋ ਗਿਆ ਸਰ।
ਬਾਸਮਤੀ?
ਤੁਹਾਨੂੰ ਹਾਂ, ਬਾਸਮਤੀ ਜੀ, ਜਿਹੜੇ ਕੋਲ ਲੱਖ ਸਵਾ ਲੱਖ ਦੀ ਨਿਕਲਦੀ ਸੀ ਕਿੱਲੇ ਦੀ ਜੀ ਸਾਡੀ।
ਕਿੰਨਾ ਖਰਚਾ ਪੈ ਗਿਆ ਸੀ?
ਖਰਚਾ 30,000 ਰੁਪਈਆ ਸਾਡਾ ਆ ਜਾਂਦਾ ਲਾਉਣ ਦਾ ਜੀ, ਤੇ ਬਾਕੀ ਖਾਦਾਂ ਖੂਦਾਂ ਵੱਖਰੇ ਪਾਈਦਾ, ਦਵਾਈਆਂ ਉੱਤੇ ਸਪਰੇਆਂ ਕਰੀਦਾ ਤੇ ਉਹ ਸਾਰੀ ਫਸਲ ਤਬਾਹ ਹੋ ਗਈ ਜੀ ਇਹ ਤਾਂ। ਤੇ ਇਸ ਕਰਕੇ ਸਾਨੂੰ ਮੁਆਵਜ਼ਾ ਦਿੱਤਾ ਜਾਏ, ਕੋਈ ਸਾਡਾ ਅੱਗੇ ਕਣਕ ਕੁਣਕ ਬੀਜਣ ਦਾ ਕੋਈ ਸਰਕਲ ਚੱਲ ਸਕੇ। ਬਹੁਤ ਬਹੁਤ ਮਿਹਰਬਾਨੀ ਹੋਏਗੀ ਸਰਕਾਰ ਦੀ।
ਕਿੱਥੇ ਮੇਰਾ ਨਾਮ ਜਤਿੰਦਰ ਸਿੰਘ ਹੈ, ਪਿੰਡ ਖੋਖਰਾਂ ਦਾ ਮੈਂ ਰਹਿਣ ਵਾਲਾ ਹਾਂ। ਸਾਡੇ ਇੱਥੇ 11 21 ਨੂੰ ਮੇਨ ਮੰਨਿਆ ਜਾਂਦਾ ਹੈ ਵੀ ਕਿੱਤਾ ਸਾਡਾ ਵੀ 11 21 ਨੂੰ ਬੀਜਦੇ ਹਨ ਅਤੇ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਾਰੀ 11 21 ਤਿਆਰ ਹੋ ਕੇ ਮਰੀ ਇੱਕ ਹਿਸਾਬ ਦੀ। ਰੇਹਾਂ ਸਪਰੇਆਂ ਦਾ ਜੋ ਵੀ ਖਰਚਾ ਖੁਰਚਾ ਕਰਕੇ ਤਕਰੀਬਨ ਇੱਥੇ 4 ਤੋਂ 5 ਫੁੱਟ ਪਾਣੀ ਚੜ੍ਹ ਗਿਆ ਸੀ ਤੇ ਉਹ ਸਾਰੀ ਡਿੱਗ ਗਈ ਹੈ, ਢਹਿ ਗਈ ਹੈ ਤੇ ਮਿੱਟੀ ਪੈ ਗਈ ਹੈ। ਹੁਣ ਕੋਈ ਉਮੀਦ ਨਹੀਂ ਵੀ ਉਹ ਤੋਂ ਖਰਚਾ ਵੀ ਨਿਕਲੇਗਾ, ਵੱਢੀ ਜਾਏ ਪੈਲੀ 'ਚੋਂ ਤੇ ਨਿਕਲ ਜਾਏ, ਕਣਕ ਬੀਜੀ ਜਾਏ ਤਾਂ ਬਹੁਤ ਵਧੀਆ ਗੱਲ ਆ ਵੀ ਪੈਲੀਆਂ ਵੀ ਖਰਾਬ ਹੋ ਚੁੱਕੀਆਂ ਨੇ। 11 21 ਠੇਕੇ ਵਾਲੀਆਂ ਸਾਰੀਆਂ ਪੈਲੀਆਂ ਸੀ ਤਕਰੀਬਨ ਸਾਰੀਆਂ, ਤੁਸੀਂ ਪਿੱਛੇ ਦੇਖ ਸਕਦੇ ਪੰਚਾਇਤੀ ਏਰੀਆ ਸੀ ਸਾਰਾ ਤੇ ਲਾਗੇ ਪਿੰਡਾਂ ਦਾ ਵੀ ਘੱਟੋ ਘੱਟ ਤੇ 1000 1500 ਵੱਧ ਹੀ ਏਕੜ ਕੋਈ 11 21 ਮਾਰੇ ਗਏ ਆ ਬਹੁਤ ਜ਼ਿਆਦਾ। ਤੇ ਹੁਣ ਇਹੋ ਬੇਨਤੀ ਸਰਕਾਰ ਨੂੰ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਏ। 11 21 ਤੋਂ ਬਿਨਾਂ ਸਾਡੇ ਤੇ ਵੀ ਇੱਥੇ ਦਾਣੇ ਖਾਣ ਜੋਗੇ ਨਹੀਂ ਨਿਕਲਣੇ ਵੱਧ ਤੋਂ ਵੱਧ।